ਰੱਖਾਂ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਘਾਟ ਤੇ ਆਏ ਤੇ ਉਹਨਾਂ ਨੇ ਕੀ ਤੱਕਿਆ ਕਿ ਸਫ਼ਰ ਕਰਨਾ ਹੈ, ਸਤਲੁਜ ਦਾ ਦਰਿਆ ਵਗਦਾ ਹੈ। ਉਸ ਘਾਟ ਤੇ ਪਹੁੰਚੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਪਹਿਲੀ ਕਿਸ਼ਤੀ ਵਾਲੇ ਨੂੰ ਆਵਾਜ਼ ਦੇ ਕੇ ਕਿਹਾ, ਕਹਿੰਦੇ ਇਹ ਕਿਸ਼ਤੀ ਕਿਸ ਦੀ ਹੈ? ਉਹ ਪਹਿਲਾ ਕਹਿੰਦਾ ਜੀ ਕਿਸ਼ਤੀ ਮੇਰੀ ਹੈ। ਪਾਤਸ਼ਾਹ ਦੂਜੀ ਕਿਸ਼ਤੀ ਵਾਲੇ ਕੋਲ ਗਏ, ਕਹਿੰਦੇ ਇਹ ਕਿਸ਼ਤੀ ਕਿਹਦੀ ਹੈ? ਉਹ ਕਹਿੰਦਾ ਜੀ ਕਿਸ਼ਤੀ ਮੇਰੀ। ਤੀਜੇ ਨੂੰ ਪੁੱਛਿਆ, ਉਹ ਵੀ ਕਹਿੰਦਾ ਮੇਰੀ। ਚੌਥੇ ਨੂੰ ਪੁੱਛਿਆ, ਕਹਿੰਦਾ ਮੇਰੀ। ਪਾਤਸ਼ਾਹ ਜੀ ਕੁਝ ਕਦਮ ਚੱਲ ਕੇ ਅੱਗੇ ਗਏ ਤੇ ਅੱਗੇ ਸੈਦਾ ਮਲਾਹ ਖੜਾ ਸੀ ਤੇ ਉਹਦੀ ਨਜ਼ਰ ਵਿੱਚ ਨਜ਼ਰ ਪਾ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸੈਦਿਆ ਇਹ ਕਿਸ਼ਤੀ ਕਿਸ ਦੀ? ਤੇ ਸੈਦਾ ਮਲਾਹ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਇਹ ਕਿਸ਼ਤੀ ਤਾਂ ਹੈ ਤੁਹਾਡੀ, ਪਰ ਸੇਵਾ ਮੇਰੀ ਲੱਗੀ ਹੋਈ ਹੈ। ਹੈਗੀ ਕਿਸ਼ਤੀ ਤੁਹਾਡੀ ਹੈ, ਮੈਨੂੰ ਜ਼ਿੰਮੇਵਾਰੀ ਆਪ ਜੀ ਨੇ ਬਖਸ਼ੀ ਹੋਈ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਦੋਂ ਇਹ ਕਿਸ਼ਤੀ ਹੈ ਹੀ ਮੇਰੀ ਤੇ ਆਪਾਂ ਦੂਜੀਆਂ ਕਿਸ਼ਤੀਆਂ ਤੋਂ ਕੀ ਲੈਣਾ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੈਦੇ ਮਲਾਹ ਦੀ ਕਿਸ਼ਤੀ ਵਿੱਚ ਬੈਠ ਗਏ ਤੇ ਸੈਦਾ ਮਲਾਹ ਕਹਿੰਦਾ, ਪਾਤਸ਼ਾਹ ਮੇਰੀ ਕਿਸ਼ਤੀ ਕਮਜ਼ੋਰ ਹੈ, ਕੱਚੀ ਹੈ, ਪੁਰਾਣੀ ਹੋ ਗਈ ਹੈ ਤੇ ਆਪ ਜੀ ਨੇ ਕਿਰਪਾ ਕਰਨੀ। ਸਤਿਗੁਰੂ ਪਾਤਸ਼ਾਹ ਜੀ ਵਿੱਚ ਸਵਾਰ ਹੋਏ, ਕੁਝ ਸਿੱਖ ਵੀ ਸਵਾਰ ਹੋਏ। ਬਾਕੀ ਕਿਸ਼ਤੀਆਂ ਚੱਪੂ ਮਾਰਦੀਆਂ ਟਿਕਾਣੇ ਵੱਲ ਨੂੰ ਤੇਜ਼ੀ ਦੇ ਨਾਲ ਵਧ ਰਹੀਆਂ ਨੇ। ਸੈਦਾ ਮਲਾਹ ਵੀ ਆਪਣੀ ਕਿਸ਼ਤੀ ਨੂੰ ਬੜੇ ਹੌਲੀ ਹੌਲੀ ਚੱਪੂ ਮਾਰ ਰਿਹਾ, ਕਦੀ ਸੱਜੇ ਲੈ ਜਾਇਆ ਕਰੇ, ਕਦੇ ਖੱਬੇ ਲੈ ਜਾਇਆ ਕਰੇ। ਤੇ ਸਿੱਖਾਂ ਨੇ ਕਿਹਾ, ਕਹਿੰਦੇ ਸੈਦਿਆ ਤੈਨੂੰ ਕਿਸ਼ਤੀ ਚਲਾਉਣੀ ਨਹੀਂ ਆਉਂਦੀ, ਤੂੰ ਕਿਸ਼ਤੀ ਨੂੰ ਤੇਜ਼ ਕਿਉਂ ਨਹੀਂ ਚਲਾ ਰਿਹਾ, ਟਿਕਾਣੇ ਤੱਕ ਪਹੁੰਚਣਾ ਏ। ਤੇ ਸੈਦਾ ਕਹਿੰਦਾ, ਸੱਜਣੋ ਅੱਜ ਬੜੇ ਚਿਰਾਂ ਬਾਅਦ ਖੁਦਾ ਦਾ ਰੂਪ ਅਨੰਦਪੁਰ ਦਾ ਮਾਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੀ ਕਿਸ਼ਤੀ ਵਿੱਚ ਸਵਾਰ ਹੋਏ ਨੇ, ਮੈਂ ਤਾਂ ਕਰਕੇ ਦੇਰੀ ਕਰ ਰਿਹਾ, ਮੈਂ ਅੱਜ ਰੱਜ ਰੱਜ ਕੇ ਗੁਰੂ ਗੋਬਿੰਦ ਸਿੰਘ ਦੇ ਦੀਦਾਰ ਕਰ ਲਵਾਂ, ਮੈਂ ਰੱਜ ਰੱਜ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਤੱਕ ਲਵਾਂ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਸੈਦੇ ਮਲਾਹ ਨੂੰ ਅਸੀਸਾਂ ਦਿੱਤੀਆਂ ਤੇ ਅੱਗੇ ਵੱਲ ਨੂੰ ਵਧੇ, ਟਿਕਾਣੇ ਤੇ ਪਹੁੰਚੇ। ਤੇ ਜਦੋਂ ਟਿਕਾਣੇ ਤੇ ਪਹੁੰਚੇ, ਪਾਤਸ਼ਾਹ ਜੀ ਨੇ ਆਪਣੇ ਖਜ਼ਾਨਚੀਆਂ ਨੂੰ, ਸਿੱਖਾਂ ਨੂੰ ਕਿਹਾ, ਕਹਿੰਦੇ ਇਹ ਜਿੰਨੇ ਕਿਸ਼ਤੀਆਂ ਵਾਲੇ ਆ ਨਾ, ਸਾਰਿਆਂ ਨੂੰ ਵਟਕ ਦੇ ਦਿਓ। ਸਾਰਿਆਂ ਨੂੰ ਵਟਕ ਦਿੱਤੀ ਤੇ ਸੈਦੇ ਮਲਾਹ ਨੂੰ ਵੀ ਕਿਹਾ, ਕਹਿੰਦੇ ਦੱਸ ਤੇਰੀ ਕਿੰਨੀ ਵਟਕ ਹੋਈ? ਤੇ ਹੱਥ ਜੋੜ ਕੇ ਸੈਦਾ ਮਲਾਹ ਕਹਿੰਦਾ, ਪਾਤਸ਼ਾਹ ਮੇਰੇ ਬਜ਼ੁਰਗਾਂ ਨੇ ਮੈਨੂੰ ਇੱਕ ਗੱਲ ਸਮਝਾਈ ਹੈ। ਕੀ? ਕਹਿੰਦੇ ਮਲਾਹ ਦੀ ਬੇੜੀ ਵਿੱਚ ਜਦੋਂ ਕੋਈ ਦੂਜਾ ਮਲਾਹ ਆ ਕੇ ਬੈਠਦਾ ਹੈ ਨਾ, ਉਹਦੇ ਕੋਲੋਂ ਕਹਿੰਦੇ ਵਟਕ ਨਹੀਂ ਲਈਦੀ। ਸਿੱਖ ਕੋਲ ਖੜੇ ਕਹਿੰਦੇ, ਸਿੱਖਾ ਕਿੱਦਾਂ ਦੀਆਂ ਗੱਲਾਂ ਕਰਦਾ ਹੈ, ਇਹ ਅਨੰਦਪੁਰ ਦਾ ਮਾਲਕ, ਇਹ ਸ਼ਾਹੇ ਸ਼ਹਿਨਸ਼ਾਹ, ਇਹ ਬਾਜਾਂ ਵਾਲਾ ਪ੍ਰੀਤਮ, ਇਹ ਖਾਲਸੇ ਦਾ ਪਿਤਾ, ਤੇ ਤੂੰ ਆਪਣੇ ਨਾਲ ਗੁਰੂ ਗੋਬਿੰਦ ਸਿੰਘ ਨੂੰ ਮਿਲਾ ਲਿਆ। ਤੂੰ ਕਿਵੇਂ, ਤੂੰ ਤਾਂ ਮਲਾਹ ਹੋਇਆ ਤੇ ਤੂੰ ਗੁਰੂ ਗੋਬਿੰਦ ਸਿੰਘ ਨੂੰ ਮਲਾਹ ਕਿਵੇਂ ਕਹਿ ਦਿੱਤਾ? ਤੇ ਹੱਥ ਜੋੜ ਕੇ ਉਹ ਸੈਦਾ ਮਲਾਹ ਕਹਿੰਦਾ, ਸੱਜਣੋ, ਸਮਝੇ ਤੁਸੀਂ ਪਹਿਲਾਂ ਵੀ ਨਹੀਂ, ਸਮਝੇ ਤੁਸੀਂ ਹੁਣ ਵੀ ਨਹੀਂ, ਮੈਂ ਤਾਂ ਮਲਾਹ ਜ਼ਰੂਰ ਛੋਟਾ ਜਿਹਾ ਏ, ਆਹ ਨਿੱਕੇ ਜਿਹੇ ਸਮੁੰਦਰ ਦੇ ਵਿੱਚ ਬੇੜਾ ਚਲਾਉਣਾ ਏ, ਮੈਂ ਉਸ ਟਿਕਾਣੇ ਤੋਂ ਐਸ ਟਿਕਾਣੇ, ਐਸ ਟਿਕਾਣੇ ਤੋਂ ਉਸ ਟਿਕਾਣੇ ਤੱਕ ਪਹੁੰਚਾਉਣਾ, ਮੈਨੂੰ ਛੋਟਾ ਮਲਾਹ ਕਹਿੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਕਿਸੇ ਦੀ ਬਾਂਹ ਫੜ ਲੈਂਦੇ ਨੇ, ਇਸ ਸੰਸਾਰ ਤੋਂ ਲੈ ਕੇ ਤੇ ਨਿਰੰਕਾਰ ਤੱਕ ਪਹੁੰਚਾ ਦਿੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਤਾਂ ਦੁਨੀਆ ਮਲਾਹ ਕਹਿੰਦੀ ਹੈ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਸੀਸਾਂ ਦਿੱਤੀਆਂ ਤੇ ਉਹ ਫਿਰ ਕਹਿਣ ਲੱਗੇ, ਕਹਿੰਦੇ, ਸੈਦਿਆ, ਫੇਰ ਵੀ ਕੁਝ ਨਾ ਕੁਝ ਮੰਗ, ਕੀ ਮੰਗਣਾ ਚਾਹੁੰਨਾ ਹੈ? ਤੈਨੂੰ ਅਸੀਂ ਕੁਝ ਨਾ ਕੁਝ ਦੇਣਾ ਚਾਹੁੰਦੇ ਹਾਂ। ਤੇ ਸੈਦਾ ਮਲਾਹ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ, ਜੋ ਮੈਂ ਮੰਗਾਂ ਆਪ ਜੀ ਦਿਓਗੇ? ਤੇ ਪਾਤਸ਼ਾਹ ਕਹਿੰਦੇ, ਕਿਹੜੀ ਗੱਲ ਕਰਦਾ ਹੈ ਤੂੰ? ਗੁਰੂ ਨਾਨਕ ਦੇ ਘਰ ਵਿੱਚੋਂ ਖਜ਼ਾਨੇ ਖਾਲੀ ਨਹੀਂ, ਤੂੰ ਜੋ ਮੰਗੇਗਾ ਤੈਨੂੰ ਮਿਲ ਜਾਏਗਾ। ਸਤਿਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਸੈਦਾ ਮਲਾਹ ਕਹਿੰਦਾ, ਪਾਤਸ਼ਾਹ, ਮੈਂ ਤੁਹਾਡੇ ਚਰਨਾਂ ਵਿੱਚ ਇੱਕ ਅਰਦਾਸ ਕਰਦਾ ਏਂ, ਮੈਂ ਜ਼ਰੂਰ ਛੋਟਾ ਮਲਾਹ ਸੀ, ਉਸ ਕੰਢੇ ਤੋਂ ਐਸ ਕੰਢੇ ਤੱਕ ਪਹੁੰਚਾਇਆ, ਤੁਸੀਂ ਮੇਰੇ ਘਾਟ ਤੇ ਚੱਲ ਕੇ ਆਏ ਤੇ ਮੈਂ ਤੁਹਾਨੂੰ ਟਿਕਾਣੇ ਤੇ ਲਾ ਦਿੱਤਾ। ਜਦੋਂ ਮੈਂ ਚੱਲ ਕੇ ਤੁਹਾਡੇ ਘਾਟ ਤੇ ਆਇਆ ਤੇ ਤੁਸੀਂ ਬਾਂਹ ਫੜ ਕੇ ਮੈਨੂੰ ਸੱਚਖੰਡ ਦੀਆਂ ਪੌੜੀਆਂ ਤੱਕ ਲੈ ਜਾਇਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਸੀਸ ਦਿੱਤੀ, ਸੈਦਿਆ, ਤੂੰ ਇੰਨਾ ਭਰੋਸਾ ਰੱਖ ਕੇ, ਇੰਨੀ ਨਿਮਰਤਾ ਤੇ ਇੰਨੇ ਪ੍ਰੇਮ ਦੇ ਨਾਲ ਅਰਦਾਸ ਕਰਦਾ ਏਂ, ਤੇਰੇ ਨਾਲ ਅਸੀਂ ਇੱਕ ਭਰੋਸਾ ਕਰਦੇ ਆਂ, ਤੇਰੇ ਨਾਲ ਅਸੀਂ ਇੱਕ ਵਾਅਦਾ ਕਰਦੇ ਆਂ ਕਿ ਤੇਰੀਆਂ ਅਸੀਂ ਤੈਨੂੰ ਕੱਲੇ ਨੂੰ ਨਹੀਂ, ਤੇਰੀਆਂ ਅਸੀਂ 21 ਕੁੱਲਾਂ ਨੂੰ ਸੱਚਖੰਡ ਤੱਕ ਲੈ ਜਾਵਾਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਦੋਂ ਬਾਂਹ ਫੜੀ, ਸੈਦਾ ਮਲਾਹ ਵੀ ਆਪ ਪਾਰ ਉਤਰ ਗਿਆ ਤੇ ਨਾਲ ਉਹਦਾ ਸਾਰੇ ਦਾ ਸਾਰਾ ਪਰਿਵਾਰ ਵੀ ਗੁਰੂ ਗੋਬਿੰਦ ਸਿੰਘ ਦੇ ਬੇੜੇ 'ਚ ਸਵਾਰ ਹੋ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਏਦਾਂ ਅਸੀਸਾਂ ਦਿੱਤੀਆਂ। ਜਦੋਂ ਆਪਣਾ ਇਹ ਭਰੋਸਾ ਰੱਖ ਕੇ ਗੁਰੂ ਦੇ ਦੀਦਾਰ